ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਅਰਬਨ ਸਟੇਟ ਫੇਸ ਟੂ ਦੁੱਗਰੀ ਲੁਧਿਆਣਾ ਵਿਖੇ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਦੇ ਅਨੁਸਾਰ ਅ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ, ਉਸ ਨੂੰ ਮਨਾਉਂਦੇ ਆ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਅਰਬਨ ਸਟੇਟ ਫੇਸ ਟੂ ਦੁੱਗਰੀ ਲੁਧਿਆਣਾ ਲੁਧਿਆਣਾ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ 'ਚ ਸਜਾਇਆ ਜਾ ਰਿਹਾ। ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਅਰਬਨ ਸਟੇਟ ਫੇਸ ਟੂ ਦੁੱਗਰੀ ਲੁਧਿਆਣਾ ਵਿਖੇ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਤੇ ਨਗਰ ਕੀਰਤਨ ਦੇ ਦੌਰਾਨ ਦੇਖਦੇ ਹਾਂ ਕੁਝ ਮੌਕੇ ਦੀਆਂ ਤਸਵੀਰਾਂ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਭਰਦੇ ਹਾਂ ਆਪਣੀ ਹਾਜ਼ਰੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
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 ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਨਗਰ ਕੀਰਤਨ ਦੀ ਆਰੰਭਤਾ ਦੇ ਦੌਰਾਨ ਬੈਂਡ ਵਾਜਿਆਂ ਦਾ ਜਿਹੜਾ ਸਾਜ਼ ਆ ਉਹ ਅ, ਵਜਾਇਆ ਜਾ ਰਿਹਾ ਤੇ ਨਾਲ ਹੀ ਗੁਰੂ ਸਾਹਿਬ ਜੀ ਦੀ ਪਾਲਕੀ, ਗੁਰੂ ਸਾਹਿਬ ਜੀ ਪਾਲਕੀ ਦੇ ਵਿੱਚ ਬਿਰਾਜਮਾਨ ਕਰਨ ਲਈ ਬਹੁਤ ਹੀ ਖੂਬਸੂਰਤ ਤਾਜ਼ੇ ਫੁੱਲਾਂ ਦੇ ਨਾਲ ਪਾਲਕੀ ਨੂੰ ਸਜਾਇਆ ਗਿਆ, ਜਿੱਥੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸਰੂਪ ਨੇ ਬ- ਉਹਨਾਂ ਨੂੰ ਬਿਰਾਜਮਾਨ ਕਰਨ ਲਈ ਪਾਲਕੀ ਦੇ ਵਿੱਚ ਇਹ ਲਿਆਂਦਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਕੁਝ ਤਸਵੀਰਾਂ ਜੋ ਨਗਰ ਕੀਰਤਨ ਦੇ ਦੌਰਾਨ ਅ, ਜਿਹੜਾ ਅ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਿਰਾਜਮਾਨ ਕਰਨ ਲਈ ਦਸਾਂ ਗੁਰੂਆਂ ਦੀ ਜਾਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਦੇ ਵਿੱਚ ਬਿਰਾਜਮਾਨ ਕੀਤੇ ਜਾ ਰਹੇ ਨੇ। ਸੋਹਣੇ ਸੋਹਣੇ ਖੂਬਸੂਰਤ ਤਾਜ਼ੇ ਫੁੱਲਾਂ ਦੇ ਨਾਲ ਪਾਲਕੀ ਨੂੰ ਸਜਾਇਆ ਗਿਆ ਹੈ।
ਇਹ ਵੀਡੀਓ ਬਣਦੀ ਹੈ ਜੀ।
ਨਗਰ ਕੀਰਤਨ ਦੇਖ ਰਹੇ ਹੋ, ਬੱਚਿਆਂ ਨੇ ਜਿਹੜੀ ਖੂਬਸੂਰਤੀ ਆ, ਸਮੂਹ ਪ੍ਰਬੰਧਕਾਂ ਵੱਲੋਂ ਸੜਕ ਨੂੰ ਪਾਰ ਕਰਾਉਣ ਵਾਸਤੇ, ਨਗਰ ਕੀਰਤਨ ਨੂੰ ਜਦੋਂ ਸੜਕ ਤੋਂ ਕ੍ਰਾਸ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਇਹ ਜਿਹੜੀਆਂ ਪ੍ਰਬੰਧਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੌਜਵਾਨਾਂ ਦੀਆਂ, ਪ੍ਰਬੰਧਾਂ ਨੂੰ ਦੇਖਦੇ ਹੋਏ, ਬੱਚਿਆਂ ਦੀ ਸਾਂਭ ਸੰਭਾਲ ਨੂੰ ਦੇਖਦੇ ਹੋਏ, ਬੱਚਿਆਂ ਦੇ ਵਾਸਤੇ ਜੋ ਪੜਾਅ ਦਰ ਪੜਾਅ ਜੋ ਸਟਾਲ ਲਾਏ ਗਏ ਨੇ ਉਹਨਾਂ ਨੂੰ ਵਰਤਾਉਣ ਵਾਸਤੇ ਵੱਖ-ਵੱਖ ਤਰ੍ਹਾਂ ਦੀਆਂ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਵੱਲੋਂ ਡਿਊਟੀਆਂ ਲਗਾਈਆਂ ਹੋਈਆਂ। ਬੱਚਿਆਂ ਨੇ ਬਹੁਤ ਹੀ ਖੂਬਸੂਰਤ ਗੁਰਬਾਣੀ ਦੇ ਸ਼ਬਦ ਲਿਖ ਕੇ ਆਪਣੇ ਹੱਥਾਂ 'ਚ ਸਲੋਗਨ ਫੜੇ ਹੋਏ ਸਨ। ਗੁਰਬਾਣੀ ਦਾ ਲਿਖੀ ਹੋਈ ਸੀ, ਗੁਰਬਾਣੀ ਲਿਖੀ ਹੋਈ ਸੀ। ਅਸੀਂ ਵੀ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਜਿਹੜੇ ਬੱਚਿਆਂ ਨੇ ਇਹ ਗੁਰਬਾਣੀ ਦੇ ਸ਼ਬਦ ਲਿਖੇ ਹੋਏ ਨੇ, ਉਹ ਬੱਚੇ ਇਹਨਾਂ ਸ਼ਬਦਾਂ ਦੇ ਉੱਤੇ ਅਮਲ ਕਰਨ ਤੇ ਗੁਰਬਾਣੀ ਪੜ੍ਹਨ। ਨਗਰ ਕੀਰਤਨ ਦੌਰਾਨ ਵੱਖ-ਵੱਖ ਰਾਗੀ ਸਿੰਘਾਂ ਜਥਿਆਂ ਦੇ ਵੱਲੋਂ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਸੰਗੀਤ ਅਕੈਡਮੀ ਦੇ ਜਿਹੜੀਆਂ ਬੀਬੀਆਂ ਨੇ ਉਹਨਾਂ ਦੇ ਵੱਲੋਂ ਵਿਸ਼ਾ ਵਿਸ਼ੇਸ਼ ਤੌਰ ਤੇ ਨਗਰ ਕੀਰਤਨ ਜਿਹਦੇ ਵਿੱਚ ਜਿਹੜੀ ਹਾਜ਼ਰੀ ਭਰੀ ਗਈ ਆ। ਵੱਖ-ਵੱਖ ਨਗਰ ਕੀਰਤਨ ਦੌਰਾਨ ਗੁਰਬਾਣੀ ਗਾਇਨ ਕੀਤੀ ਗਈ ਆ, ਸ਼ਬਦ ਗਾਇਨ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਕੁਝ ਤਸਵੀਰਾਂ। ਨਗਰ ਕੀਰਤਨ ਦੇ ਦੌਰਾਨ ਇੱਕ ਗੱਲ ਬਹੁਤ ਹੀ ਸੋਚਣਯੋਗ ਸਾਹਮਣੇ ਆਈ ਹੈ ਕਿ ਜਿੰਨੇ ਵੀ ਸਕੂਲਾਂ ਦੇ ਬੱਚੇ ਇੱਥੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦੇ ਵਿੱਚੋਂ ਟਾਵਾਂ ਟਾਵਾਂ ਸਰਦਾਰ ਸੀ, ਬਾਕੀ ਸਾਰੇ ਹੀ ਸਿਰਾਂ ਤੇ ਰੁਮਾਲ ਸਜਾਉਣ ਵਾਲੇ ਸਨ। ਦੇਖਣਯੋਗ ਆ ਕਿ ਜੋ ਵੀ ਇਸ ਦੇ ਪਿੱਛੇ ਕੀ ਕਾਰਨ ਨੇ, ਉਹ ਸਾਹਮਣੇ ਹੀ ਨੇ ਕਿ ਸਕੂਲਾਂ ਦੇ ਦੌਰਾਨ ਜਿਹੜੀ ਬੱਚਿਆਂ ਨੂੰ ਸਿੱਖੀ ਦੇ ਸੰਬੰਧਿਤ ਵਿੱਚ ਗੁਰਬਾਣੀ ਦੇ ਨਾਲ ਜੋੜਨ ਵਾਲੀ ਜਿਹੜੀ ਪ੍ਰਕਿਰਿਆ ਵਾ, ਉਹ ਕਿਤੇ ਵੀ ਪੂਰੀ ਨਹੀਂ ਕੀਤੀ ਜਾਂਦੀ।
ਜ਼ਿਆਦਾਤਰ ਪ੍ਰਵਾਸੀ ਬੱਚੇ ਜੋ ਸਕੂਲਾਂ ਦੇ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਹੋਏ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਬਹੁਤ ਹੀ ਖੂਬਸੂਰਤ ਤਸਵੀਰ ਬਣਾ ਕੇ ਜੋ ਸਕੂਲ ਵੱਲੋਂ ਇੱਕ ਬੱਚਾ ਆਇਆ, ਪਰ ਉਸ ਸਕੂਲ ਦੇ ਵਿੱਚ ਟੋਟਲ ਹੀ ਸਿਰਾਂ ਤੇ ਰੁਮਾਲ ਸਜਾਉਣ ਵਾਲੇ ਬੱਚੇ ਸਨ। ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਨਗਰ ਕੀਰਤਨ ਦੀ ਜੋ ਸ਼ੋਭਾ ਵਧਾਈ ਗਈ ਆ, ਉਹ ਉਸ ਨੂੰ ਵੀ ਅਸੀਂ ਪ੍ਰਣਾਮ ਕਰਦੇ ਹਾਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਇਹਨਾਂ ਨੇ ਬੱਚਿਆਂ ਨੇ ਜੋ ਹਾਜ਼ਰੀ ਲਵਾਈ ਆ, ਵਾਹਿਗੁਰੂ ਇਹਨਾਂ ਦੀ ਹਾਜ਼ਰੀ ਪ੍ਰਵਾਨ ਕਰੇ ਤੇ ਇਹਨਾਂ ਨੂੰ ਵਿੱਦਿਆ ਦਾ ਦਾਨ ਬਖਸ਼ੇ। ਰਸਤੇ ਦੇ ਵਿੱਚ ਸੰਗਤਾਂ ਦੇ ਲਈ ਜੋ ਲੰਗਰ ਲਗਾਏ ਗਏ ਨੇ ਵੱਖ-ਵੱਖ ਪੜਾਵਾਂ ਦੇ ਉੱਤੇ ਤੇ ਲੰਗਰ ਨੇ ਸਜਾਏ ਨੇ ਸੰਗਤਾਂ ਦੇ ਵੱਲੋਂ, ਬਹੁਤ ਹੀ ਨਿੱਘੇ ਪਿਆਰ ਦੇ ਨਾਲ ਸੰਗਤਾਂ ਦਾ ਸਵਾਗਤ ਕੀਤਾ ਜਾਂਦਾ। ਇੱਥੇ ਕਿਤੇ ਬ੍ਰੈਡ ਪਕੌੜੇ, ਕਿਤੇ ਬਿਰਿਆਨੀ ਦਾ ਲੱਗਿਆ, ਕਿਤੇ ਠੰਡੇ ਦਾ ਲੱਗਿਆ, ਕਿਤੇ ਚਾਹ ਦਾ ਲੱਗਿਆ, ਕਿਤੇ ਦੁੱਧ ਦਾ ਪੜਾਅ ਲੱਗਿਆ ਹੋਇਆ, ਵੱਖ-ਵੱਖ ਤਰ੍ਹਾਂ ਦੇ ਪੜਾਅ ਨੇ ਲੱਗੇ ਹੋਏ ਨੇ। ਨਗਰ ਕੀਰਤਨ ਦੇ ਦੌਰਾਨ ਸੰਗਤਾਂ ਦੇ ਵੱਲੋਂ ਵੱਖ-ਵੱਖ ਪੜਾਅ ਲਾਏ ਗਏ ਨੇ। ਉੱਥੇ ਨਾਲ ਹੀ ਨਗਰ ਕੀਰਤਨ ਦੇ ਦੌਰਾਨ ਗੁਰਦੁਆਰਾ ਸਮੂਹ ਪ੍ਰਬੰਧਕ ਕਮੇਟੀ ਦੇ ਵੱਲੋਂ ਸਫਾਈ ਦਾ ਵੀ ਬਹੁਤ ਬਰੀਕੀ ਦੇ ਨਾਲ ਧਿਆਨ ਰੱਖਿਆ ਗਿਆ ਵਾ। ਸਫਾਈ ਨੂੰ ਦੇਖਦੇ ਹੋਏ ਕੁਝ ਸੇਵਾਦਾਰਾਂ ਵੱਲੋਂ ਜਿੱਥੇ ਵੀ ਨਗਰ ਕੀਰਤਨ ਦੌਰਾਨ ਪੜਾਅ ਲਾਏ ਜਾਂਦੇ ਨੇ, ਉੱਥੇ ਹੀ ਸਫਾਈ ਨੂੰ ਦੇਖਦੇ ਹੋਇਆਂ ਨੌਜਵਾਨਾਂ ਦੇ ਵੱਲੋਂ ਸਫਾਈ ਵੀ ਨਾਲ ਦੀ ਨਾਲ ਹੀ ਕੀਤੀ ਜਾ ਰਹੀ ਹੈ। ਜੋ ਉਪਰਾਲਾ ਇਹ ਬਹੁਤ ਹੀ ਸ਼ਲਾਘਾਯੋਗ ਹੈ। ਆਮ ਤੌਰ ਤੇ ਦੇਖਿਆ ਗਿਆ ਕਿ ਨਗਰ ਕੀਰਤਨ ਜਾਂ ਕੋਈ ਵੀ ਇਸ ਤਰ੍ਹਾਂ ਦਾ ਨਿਕਲਦਾ ਵਾ, ਕੋਈ ਵੀ ਨਗਰ ਕੀਰਤਨ ਜਾਂ ਪ੍ਰਭਾਤ ਫੇਰੀ ਜਾਂ ਕੁਛ ਵੀ ਆ, ਸੰਗਤਾਂ ਦੇ ਵੱਲੋਂ ਲੰਗਰ ਲਗਾਏ ਜਾਂਦੇ ਨੇ, ਜਿਹੜਾ ਉਹਨਾਂ ਦੇ ਵਿੱਚੋਂ ਬਚਿਆ ਹੋਇਆ ਸਮਾਨ ਆ ਜਾਂ ਪਲੇਟਾਂ, ਕੌਲੀਆਂ, ਗਲਾਸ, ਚਾਹ ਪਾਣੀ ਜੋ ਵੀ ਵਰਤਾਇਆ ਜਾਂਦਾ, ਉਹ ਉੱਥੇ ਹੀ ਛੱਡ ਕੇ ਅਗਲੇ ਚਲੇ ਜਾਂਦੇ ਨੇ। ਉਸ ਨੂੰ ਦੇਖਦੇ ਹੋਇਆਂ, ਮੁੱਖ ਰੱਖਦੇ ਹੋਇਆਂ ਸਫਾਈ ਦਾ ਵੀ ਖਾਸ ਪ੍ਰਬੰਧ ਰੱਖਿਆ ਗਿਆ ਗੁਰਦੁਆਰਾ ਸੁਖਮਨੀ ਸਾਹਿਬ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਇਹ ਨਗਰ ਕੀਰਤਨ ਦੇ ਦੌਰਾਨ ਜੋ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਛੋਟੇ ਛੋਟੇ ਬੱਚੇ ਜੋ ਸ਼ਾਸਤਰਾਂ ਨੂੰ ਪ੍ਰਣਾਮ ਕਰਦੇ ਨੇ, ਸ਼ਾਸਤਰਾਂ ਨੂੰ ਫਤਿਹ ਬੁਲਾਉਂਦੇ ਨੇ। ਆਪ ਦੇਖਦੇ ਹਾਂ ਕਿਵੇਂ ਕਿਸ ਤਰ੍ਹਾਂ ਨਿਹੰਗ ਸਿੰਘਾਂ ਦੀਆਂ ਫੌਜਾਂ ਚੜ੍ਹਦੀਆਂ ਕਲਾਂ ਦੇ ਵਿੱਚ ਨੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਦੀਆਂ ਹੋਈਆਂ ਨਿਹੰਗ ਸਿੰਘ ਫੌਜਾਂ ਦੇ ਬੱਚੇ, ਛੋਟੇ ਛੋਟੇ ਬੱਚੇ ਜੋ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਦੇ ਗੱਤਕਾ ਪਾ ਜਿਹੜਾ ਅਕੈਡਮੀ ਆ ਉਸ ਦੇ ਵੱਲੋਂ ਸਜਾਏ ਗਏ ਨੇ ਇਹ ਬੱਚੇ ਨੇ। ਬੱਚਿਆਂ ਨੂੰ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਬੱਚਿਆਂ ਨੂੰ ਇੱਥੇ ਗੱਤਕਾ ਸਿਖਾਇਆ ਜਾਂਦਾ, ਹੋਰ ਗੁਰਬਾਣੀ ਨਾਲ ਜੋੜਿਆ ਜਾਂਦਾ ਬੱਚਿਆਂ ਨੂੰ। ਆਹ ਦੇਖੋ ਤੁਸੀਂ ਮੌਕੇ ਦੀਆਂ ਕੁਝ ਤਸਵੀਰਾਂ 'ਚ ਕਿਸ ਤਰ੍ਹਾਂ ਨਿਹੰਗ ਸਿੰਘ ਬਾਣੇ ਦੇ ਵਿੱਚ ਬੱਚੇ ਤਿਆਰ ਬਰ ਤਿਆਰ ਨੇ ਜੋ ਆਪਣੇ ਜੋਹਰ ਦਿਖਾਉਂਦੇ ਹੋਏ।
ਕਿਆ ਬਾਤ ਆ! ਇਹਨਾਂ ਬੱਚਿਆਂ ਨੂੰ ਜਦੋਂ ਬਹੁਤ ਅ, ਵਧੀਆ ਉਪਰਾਲਾ ਕੀਤਾ ਹੋਇਆ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਸੰਗੀਤ ਅਕੈਡਮੀ ਤੇ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਗੱਤਕਾ ਅਕੈਡਮੀ ਦੇ ਵੱਲੋਂ, ਜੋ ਬੱਚਿਆਂ ਨੂੰ ਤਿਆਰ ਕੀਤਾ ਜਾਂਦਾ, ਬੱਚਿਆਂ ਨੂੰ ਗੱਤਕਾ ਸਿਖਾਇਆ ਜਾਂਦਾ। ਇੱਥੇ ਦੇਖਦੇ ਹਾਂ, ਤੁਸੀਂ ਤੁਹਾਨੂੰ ਦਿਖਾਉਂਦੇ ਹਾਂ ਕੁਝ ਮੌਕੇ ਦੀਆਂ ਤਸਵੀਰਾਂ। ਤੁਸੀਂ ਦੇਖ ਸਕਦੇ ਹੋ, ਜਿੱਥੇ ਪੰਜਾਬ ਦੇ ਨੌਜਵਾਨ ਸਾਡੇ ਸੂਰਮੇ ਯੋਧੇ ਨਿਹੰਗ ਸਿੰਘ ਬਾਣੇ ਦੇ ਵਿੱਚ ਨੇ, ਇੱਥੇ ਪੰਜਾਬ ਦੀਆਂ ਸ਼ੇਰਨੀਆਂ ਧੀਆਂ, ਸ਼ੇਰਨੀਆਂ ਧੀਆਂ ਵੀ ਸਾਡੇ ਨਿਹੰਗ ਸਿੰਘ ਬਾਣੇ ਦੇ ਵਿੱਚ ਨੇ। ਨਿਹੰਗ ਸਿੰਘਾਂ ਦੇ ਜੌਹਰ ਜਿਹੜੇ ਸ਼ੇਰਨੀਆਂ, ਪੰਜਾਬ ਦੀਆਂ ਸ਼ੇਰਨੀਆਂ ਧੀਆਂ ਨੇ ਜੋ, ਉਹ ਵੀ ਤੁਹਾਨੂੰ ਜੌਹਰ ਦਿਖਾਉਣਗੀਆਂ, ਉਹਨਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਸ਼ੋਅ ਕਰਾਵਾਂਗੇ। ਦੇਖਦੇ ਜਾਇਓ, ਨਿਹੰਗ ਸਿੰਘ ਬਾਣੇ ਦੇ ਵਿੱਚ ਪੰਜਾਬ ਦੇ ਸੂਰਮੇ ਸਿੰਘ ਸਾਡੇ, ਪੰਜਾਬ ਦੀਆਂ ਧੀਆਂ, ਪੰਜਾਬ ਦੇ ਸ਼ੇਰ, ਪੰਜਾਬ ਦੀਆਂ ਸ਼ੇਰਨੀਆਂ ਧੀਆਂ ਵੀ ਆਪਣੇ ਜੌਹਰ ਦਿਖਾਉਣਗੀਆਂ। ਤੁਸੀਂ ਦੇਖਿਆ ਨਗਰ ਕੀਰਤਨ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਤੋਂ ਆਰੰਭ ਹੋ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ, ਫੇਸ ਇੱਕ, ਫੇਸ ਦੋ, ਫੇਸ ਤਿੰਨ ਤੋਂ ਹੁੰਦਾ ਹੋਇਆ, ਮੰਦਰ ਦੁਰਗਾ ਮਾਤਾ ਮੰਦਰ ਦੇ ਅ, ਨੇੜੇ ਵਾਲਾ ਰੋਡ ਦੇ ਉੱਤੇ ਦੀ ਹੋ ਕੇ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਅਰਬਨ ਸਟੇਟ ਗੁਰਦੁਆਰਾ ਸਾਹਿਬ ਆ ਕੇ ਸਮਾਪਤ ਹੋਵੇਗਾ। ਤੁਸੀਂ ਵੱਖ-ਵੱਖ ਤਸਵੀਰਾਂ ਦੇਖੀਆਂ, ਵੱਖ-ਵੱਖ ਝਲਕੀਆਂ ਦੇਖੀਆਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਨਗਰ ਕੀਰਤਨ ਦੌਰਾਨ ਸੰਗਤਾਂ ਨੇ ਜੋ ਸੇਵਾ ਕੀਤੀ ਆ, ਉਹਨਾਂ ਦੀਆਂ ਤਸਵੀਰਾਂ ਕਿ- ਦੇਖੀਆਂ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੇਵਾਦਾਰਾਂ ਨੂੰ, ਵੱਖ-ਵੱਖ ਪੜਾਵਾਂ ਦੇ ਸੇਵਾਦਾਰਾਂ ਨੂੰ, ਜਿਨ੍ਹਾਂ ਨੇ ਵੀ ਸੰਗਤਾਂ ਨੇ ਸੇਵਾ ਕੀਤੀ ਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖਦੇ ਰਹੋ Jujhar Times. ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ। ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ।